ਕਹਿੰਦੇ ਮੰਗਣਾ ਕੋਈ ਸੌਖਾ ਕੰਮ ਨਹੀਂ ਹੁੰਦਾ। ਮੰਗਤੇ ਨੂੰ ਹੋ ਗਿਆ ਇੱਕ ਪੜ੍ਹੀ ਲਿਖੀ ਕੁੜੀ ਨਾਲ ਪਿਆਰ। ਪੜ੍ਹੀ ਲਿਖੀ ਕੁੜੀ ਨੇ ਮੰਗਤੇ ਪਿੱਛੇ ਸਟੈਂਡ ਲੈ ਕੇ ਉਹਦੇ ਨਾਲ ਵਿਆਹ ਕਰਾ ਕੇ ਉਹਦੀ ਜ਼ਿੰਦਗੀ ਇਹੋ ਜਿਹੀ ਬਣਾਤੀ, ਉਹਨੂੰ ਵੀ ਨੌਕਰੀ ਤੇ ਲਵਾਤਾ, ਮੰਗਣੋਂ ਹਟਾਤਾ। ਇਹ ਦਿਨ ਬ ਦਿਨ ਜਿਵੇਂ ਮੰਗਣ ਵਾਲੇ ਬੰਦਿਆਂ ਦੀ ਗਿਣਤੀ ਜ਼ਿਆਦਾ ਵੱਧ ਰਹੀ ਆ। ਵੱਧ ਕਿਉਂ ਰਹੀ ਆ? ਇੱਕ ਪੜ੍ਹਾਈ ਹੈ ਨਹੀਂ, ਨਿੱਕੇ ਨਿੱਕੇ ਜਵਾਕਾਂ ਨੂੰ ਪਹਿਲੇ ਇਹ ਕੰਮ 'ਚ ਵਾੜ ਦਿੱਤੇ ਜਾਂਦੇ ਆ, ਉਹ ਇੱਥੋਂ ਤੱਕ ਹੀ ਰਹਿ ਜਾਂਦੇ ਆ। ਆਪਾਂ ਉਹ ਬੰਦੇ ਨਾਲ ਗੱਲ ਕਰਾਉਂਦੇ ਆ ਜਿਹੜੀ ਕੁੜੀ ਨੇ, ਪੜ੍ਹੀ ਲਿਖੀ ਕੁੜੀ ਨੇ ਮੰਗਤੇ ਨਾਲ ਵਿਆਹ ਕਰਾ ਕੇ ਉਹਦੀ ਜ਼ਿੰਦਗੀ ਬਦਲੀ, ਉਹਨੂੰ ਨੌਕਰੀ ਤੇ ਲਵਾਤਾ। 20-25 ਹਜ਼ਾਰ ਅੱਜ ਉਹ ਲੈਂਦਾ, 40-50 ਹਜ਼ਾਰ ਉਹ ਲੈਂਦੀ ਸੀ, ਠੀਕ ਆ, 70-80 ਹਜ਼ਾਰ ਰੁਪਈਆ ਅੱਜ ਵਧੀਆ ਜ਼ਿੰਦਗੀ ਬਤੀਤ ਕਰਦੇ ਆ। ਮੰਗਣ ਵਾਲਾ ਕੰਮ ਛੱਡਿਆ ਉਹ ਬੰਦੇ ਨੇ। ਆ ਜਾ ਬਾਈ, ਆਪਾਂ ਮਾੜਾ ਜਿਹਾ ਉਹਦੇ ਨਾਲ ਗੱਲ ਕਰਾਉਂਦੇ ਆ। ਆ ਜਾ ਮਾੜਾ ਜਿਹਾ ਖਿੱਚ ਕੇ ਬਈ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ? ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ, ਮੈਂ ਤੁਹਾਡਾ ਆਪਣਾ ਗੁਰੂ ਸਿੱਧੂ। ਗੱਲ ਕਰਦੇ ਹਾਂ ਆਪਾਂ ਇੱਕ ਅੱਜ ਇਹੋ ਜਿਹਾ ਕਾਂਡ ਹੋਇਆ ਜੋ ਕਿ ਕਦੇ ਜ਼ਿੰਦਗੀ 'ਚ ਸੁਣਿਆ ਹੀ ਨਹੀਂ ਹੋਣਾ, ਵੀ ਇੱਕ ਭਿਖਾਰੀ ਨੂੰ ਕਿਸੇ ਕੁੜੀ ਨਾਲ ਪਿਆਰ ਹੋ ਗਿਆ, ਕਿਸੇ ਕੁੜੀ ਨੂੰ ਭਿਖਾਰੀ ਨਾਲ ਹੋ ਗਿਆ। ਗੱਲਾਂ ਬਾਤਾਂ ਹੁੰਦੀਆਂ ਸੀ, ਹਰ ਰੋਜ਼ ਆਉਂਦੀ ਸੀ, ਹਰ ਰੋਜ਼ ਇਹਨੂੰ ਦੇਖਦੀ ਸੀ। ਤੜਕੇ ਪੈਸੇ 10 ਰੁਪਏ ਦੇ ਜਾਂਦੀ ਸੀ, ਜਦੋਂ ਸ਼ਾਮ ਨੂੰ ਘਰੇ ਜਾਂਦੀ ਸੀ ਉਦੋਂ 10 ਰੁਪਏ ਦੇ ਕੇ ਜਾਂਦੀ ਸੀ। ਦਸਾਂ ਦਸਾਂ ਦੇ ਨੋਟਾਂ ਦੇ ਵਿੱਚ ਭਿਖਾਰੀ ਨੂੰ ਪੱਟ ਲਿਆ। ਪਤਾ ਨਹੀਂ ਕਿਹੜੀ ਸੁੱਖ ਦੇ ਲੈ ਕੇ ਆਉਂਦੀ ਸੀ। ਇਹਨੂੰ ਵੀ ਪਿਆਰ ਹੋ ਗਿਆ, ਉਹਨੂੰ ਵੀ ਪਿਆਰ ਹੋ ਗਿਆ ਤੇ ਮੁੜ ਕੇ ਇਹਨਾਂ ਦਾ ਕੰਮ ਚੱਲ ਪਿਆ ਜਿਹੜਾ ਪਿਆਰ ਵਾਲਾ ਹੁੰਦਾ। ਤੇ ਆਪਾਂ ਗੱਲ ਕਰਦੇ ਹਾਂ। ਕੀ ਹਾਲ ਹੈ?
ਵਧੀਆ ਬਾਈ।
ਠੀਕ ਹੋ?
ਹਾਂਜੀ।
ਹੁਣ ਭਿਖਾਰਪਣਾ ਛੱਡਤਾ ਕਿ ਚੱਲੀ ਜਾਂਦਾ?
ਚੱਲੀ ਜਾਂਦਾ ਜੀ ਹਜੇ।
ਤੇ ਜਿਹੜਾ ਤੁਹਾਨੂੰ ਮੰਨ ਕੇ ਚੱਲ ਤੁਹਾਡੇ ਇਹ ਗੱਲ ਕੀ ਹੋਈ, ਕਿਵੇਂ ਤੁਹਾਡੇ ਨਾਲ ਗੱਲਬਾਤ ਹੋਈ, ਕੀ ਸੈਟਿੰਗ ਬੈਠੀ?
ਇਹ ਬਈ ਮੈਂ ਭਿਖਾਰੀ ਸੀਗਾ, ਮੈਂ ਵੀਰੇ ਸੜਕ ਤੇ ਬਹਿੰਦਾ ਹੁੰਦਾ ਹੈਗਾ। ਮੈਨੂੰ ਲੋਕ ਕੋਈ ਲੰਘਦੇ ਟੱਪਦੇ, ਠੀਕ ਆ, ਕੋਈ 10 ਰੁਪਏ ਦੇ ਦਿੰਦਾ ਹੈਗਾ, ਕੋਈ 20। ਤੇ ਉੱਥੇ ਇੱਕ ਕੁੜੀ ਆਉਂਦੀ ਹੁੰਦੀ ਹੈਗੀ ਬਈ, ਉਹ ਮੈਨੂੰ ਤੜਕੇ ਆਥਣੇ ਵੀਰੇ 10-20 ਰੁਪਏ ਦੇ ਜਾਇਆ ਕਰੇ। ਤੇ ਉਹ ਤੋਂ ਬਾਅਦ ਮੈਂ ਕਿਹਾ ਵੀ ਇਹ ਕੀ ਚੱਕਰ ਹੋਇਆ, ਤੇ ਫਿਰ ਮੈਨੂੰ ਹੌਲੀ ਹੌਲੀ ਪਤਾ ਲੱਗਣ ਲੱਗਾ ਮੈਂ ਵੀ ਇਹ ਗੱਲ ਕਰਨ ਨੂੰ ਫਿਰਦੀ ਆ। ਤੇ ਉਸ ਤੋਂ ਬਾਅਦ ਫਿਰ ਬਾਈ ਉਹ ਮੇਰੇ ਕੋਲੇ ਖੜ੍ਹ ਜਾਂਦੀ ਹੈਗੀ 10-20 ਮਿੰਟ, 10 ਕੁ ਮਿੰਟ, ਅੱਖਾਂ 'ਚ ਅੱਖਾਂ ਪਾਉਣ ਲੱਗ ਗਈ। ਫਿਰ ਵੀਰੇ ਉਹ ਤੁਰ ਜਾਂਦੀ ਹੁੰਦੀ ਗੀ। ਤੇ ਫਿਰ ਉਸ ਤੋਂ ਬਾਅਦ ਫਿਰ ਉਹ
ਹੌਲੀ ਹੌਲੀ ਕੰਮ ਚੱਲ ਪਿਆ।
ਹਾਂ, ਹੌਲੀ ਹੌਲੀ ਕੰਮ ਚੱਲ ਪਿਆ ਬਾਈ।
ਕਹਿੰਦਾ ਮੈਂ ਸੜਕ ਦੇ ਕਿਨਾਰੇ ਤੇ ਬਹਿੰਦਾ ਸੀ ਤੇ ਬਹਿੰਦਾ ਕੀ ਸੀ, ਕਹਿੰਦਾ ਵੀ ਲੋਕ ਉੱਥੇ ਆਉਂਦੇ ਸੀ, ਕੋਈ 10 ਰੁਪਏ ਦੇ ਜਾਂਦੇ ਸੀ, ਕੋਈ 5 ਦੇ ਜਾਂਦੇ, ਕੋਈ 20 ਰੁਪਏ ਦੇ ਜਾਂਦਾ ਸੀ। ਕਹਿੰਦਾ ਇਹ ਕੁੜੀ ਆਉਂਦੀ ਸੀ ਤੜਕੇ, ਜਦੋਂ ਉਧਰ ਨੂੰ ਜਾਂਦੀ ਸੀ ਕੰਮ ਵਾਲੇ ਪਾਸੇ ਨੂੰ, ਉਹਨੂੰ ਉਦੋਂ ਵੀ 10 ਰੁਪਏ ਦੇ ਕੇ ਜਾਣੇ, ਜਦੋਂ ਉਧਰੋਂ ਆਉਂਦੀ ਸੀ ਸ਼ਾਮ ਨੂੰ ਘਰੇ ਜਾਣ ਵਾਸਤੇ, ਮੈਨੂੰ ਉਦੋਂ ਵੀ 10 ਰੁਪਏ ਦੇ ਕੇ ਜਾਂਦੀ ਸੀ। ਫੇਰ ਹੌਲੀ ਹੌਲੀ ਕਹਿੰਦਾ ਕੀ ਕੀਤਾ ਉਹਨੇ, ਉਹ ਮੇਰੇ ਕੋਲੇ ਖੜ੍ਹਨ ਲੱਗ ਗਈ। ਕਿਤੇ 10 ਮਿੰਟ ਖੜ੍ਹ ਜਾਂਦੀ, ਕਿਤੇ 5 ਮਿੰਟ ਖੜ੍ਹ ਜਾਂਦੀ, ਕਿਤੇ 20 ਮਿੰਟ ਖੜ੍ਹਦੀ ਸੀ। ਖੜ੍ਹਦੀ ਖੜਾਉਂਦੀ ਕਹਿੰਦਾ ਜਦੋਂ ਮੈਨੂੰ ਵੀ ਪਤਾ ਲੱਗਣ 'ਚ ਲੱਗਿਆ ਵੀ ਇਹ ਖੜ੍ਹਦੀ ਆ, ਝਾਕਦੀ ਆ, ਪਹਿਲਾਂ ਤਾਂ ਮੇਰੇ ਦਿਲ 'ਚ ਕਹਿੰਦਾ ਇਹ ਚੀਜ਼ ਆਈ ਵੀ ਕਿਤੇ ਮੇਰੇ ਪੈਸੇ ਚੱਕ ਕੇ ਨਾ ਭੱਜੇ, ਵੀ ਇਹ 10 ਦਿੰਦੀ ਆ, ਵੀ ਇਹ ਮੈਂ ਕਿਤੇ ਪੈਸੇ ਨਾ ਚੱਕ ਕੇ ਭੱਜੇ। ਫੇਰ ਹੌਲੀ ਹੌਲੀ ਮੈਨੂੰ ਮੇਰੀਆਂ ਅੱਖਾਂ 'ਚ ਅੱਖਾਂ ਪਈਆਂ, ਪਿਆਰ ਹੋਇਆ, ਫੀਲਿੰਗ ਜਾਗੀ ਵੀ ਅੱਖਾਂ ਦੋ ਤੋਂ ਚਾਰ ਹੋਣ ਲੱਗ ਗਈਆਂ। ਫਿਰ ਇਹਨੂੰ ਵੀ ਭਿਖਾਰਪਣਾ ਛੱਡ ਕੇ ਇਸ਼ਕ ਵਾਲੇ ਪਾਸੇ ਹੋਣ ਲੱਗ ਗਿਆ। ਇਹ ਕੁੜੀ ਨਾਲ ਦੀ ਗੱਲਬਾਤ ਮੰਨ ਕੇ ਚੱਲ ਜਦੋਂ ਤੁਹਾਡੇ ਤੇਰੇ ਵੱਲ ਝਾਕਣ ਲੱਗ ਗਈ। ਫਿਰ ਪਹਿਲਾਂ ਉਹਨੇ ਬੁਲਾਇਆ ਕਿ ਤੂੰ ਬੁਲਾਇਆ?
ਉਹਨੇ ਬਈ ਫਿਰ ਮੈਨੂੰ ਸਿੱਧਾ ਹੀ ਕਹਿ ਤਾ ਹੈਗਾ। ਮੈਨੂੰ ਕਹਿੰਦੀ ਵੀ ਤੁਸੀਂ ਇਹ ਕੰਮ ਕਾਹਤੋਂ ਕਰਦੇ ਹੋ, ਛੱਡ ਦਿਓ।
ਹਾਂ।
ਮੈਂ ਵੀ ਮੈਂ ਘਰੋਂ ਵੀ ਗਰੀਬ ਹਾਂ, ਠੀਕ ਆ, ਮੈਨੂੰ ਤਾਂ ਕਰਕੇ ਇਹ ਕੰਮ ਕਰਨਾ ਪਿਆ। ਤੇ ਉਹ ਮੈਨੂੰ ਕਹਿੰਦੀ, ਮੈਂ ਕਹਿੰਦੀ ਤੁਹਾਡਾ ਇਹ ਛਡਾ ਦੂੰਗੀ ਇਹ ਕੰਮ ਵੀ ਜਿਹੜਾ ਕਹਿੰਦੀ ਤੁਸੀਂ ਮੰਗਦੇ ਆ। ਮੈਂ ਵੀ ਤੁਸੀਂ ਕਿਵੇਂ ਛਡਾ ਦੋਗੇ? ਕਹਿੰਦੀ ਮੈਂ ਤੁਹਾਡੇ ਨਾਲ ਕਹਿੰਦੀ ਗੱਲ ਕਰ ਲੂੰਗੀ। ਤੇ ਮੈਂ ਕਿਹਾ ਠੀਕ ਹੈ ਜੀ।
ਅੱਛਾ, ਉਹਨੂੰ ਪਿਆਰ ਹੋ ਗਿਆ, ਤੁਹਾਨੂੰ ਤਾਂ ਛਡਾਉਂਦੀ ਸੀ?
ਹਾਂਜੀ ਹਾਂ, ਉਹਨੂੰ ਮੇਰੇ ਨਾਲ ਪਿਆਰ ਹੋ ਗਿਆ ਹੌਲੀ ਹੌਲੀ, ਫਿਰ ਮੈਨੂੰ ਵੀ ਹੋਣ ਲੱਗ ਗਈ।
ਅੱਛਾ।
ਜਦੋਂ ਉਹ ਮੇਰੇ ਕੋਲ ਡੇਲੀ ਆਉਂਦੀ ਸੀਗੀ ਤੇ ਫਿਰ
ਛੱਡ ਦਿੰਦੀ ਆ, ਸਟੈਂਡ ਲੈਂਦੀ ਆ। ਅੱਛਾ, ਫਿਰ ਮੰਨ ਕੇ ਚੱਲ ਜਦੋਂ ਤੁਹਾਡਾ ਪਿਆਰ ਹੋ ਜਾਂਦਾ, ਤੁਹਾਨੂੰ ਮੰਨ ਕੇ ਚੱਲੋ ਕੁੜੀ ਕਹਿੰਦੀ ਆ ਵੀ ਤੂੰ ਭਿਖਾਰਪੁਣਾ ਛੱਡ ਦੇ ਹਨਾ, ਵੀ ਮੈਂ ਤੇਰੇ ਨਾਲ ਰਹਿਣਾ ਚਾਹੁੰਦੀ ਆ, ਫਿਰ ਤੂੰ ਉਹਨੂੰ ਕੀ ਕਿਹਾ ਵੀ ਤੇਰੇ ਆਪਦੀ ਪੋਜੀਸ਼ਨ ਆ, ਤੁਸੀਂ ਤਾਂ ਗਰੀਬ ਆ ਜਿਹੜੇ ਭਿਖਾਰੀ ਆ ਨਾ, ਮੰਗਦੇ ਆ ਹਨਾ, ਤੇ ਕੀ ਤੂੰ ਉਹਨੂੰ ਵੀ ਕਿਵੇਂ ਮੰਨੇ ਘਰ ਦੇ ਉਹਨਾਂ ਦੇ ਫਿਰ?
ਫਿਰ ਬਾਈ ਉਹ ਮੈਨੂੰ ਘਰੇ ਲੈ ਗਈ ਆਪਦੇ, ਠੀਕ ਆ, ਉਹਨਾਂ ਦੇ ਘਰ ਦੇ ਨਹੀਂ ਮੰਨੇ। ਫਿਰ ਮੈਨੂੰ ਕਹਿੰਦੀ ਉਹ ਉਹਨਾਂ ਦੇ ਘਰ ਦੇ ਕਹਿੰਦੇ ਵੀ ਮੈਂ ਤਾਂ ਰਹਿਣਾ ਹੀ ਕਹਿੰਦੀ ਇਹਦੇ ਨਾਲ ਆ। ਫਿਰ ਉਹ ਮੈਂ ਕੁੜੀ ਨੂੰ ਆਖਿਆ ਵੀ ਤੂੰ ਮੇਰੇ ਨਾਲ ਰਵੇਂਗੀ ਕਿੱਥੇ, ਠੀਕ ਆ, ਵੀ ਮੇਰੇ ਕੋਲ ਨਾ ਕੋਈ ਘਰ-ਬਾਰ ਵੀ ਹੈ ਨਹੀਂਗਾ। ਤੇ ਜਦੋਂ ਆਪਣੇ ਮਗਰ ਫਿਰ ਕੁੜੀ ਸਟੈਂਡ ਲੈ ਗਈ, ਠੀਕ ਆ, ਫਿਰ ਉਹਨਾਂ ਦੇ ਘਰ ਦੇ ਨਹੀਂ ਮੰਨੇ। ਉਹ ਕਹਿੰਦੀ ਮੈਂ ਕਹਿੰਦੀ ਤੇਰੇ ਨਾਲ ਨਹੀਂ ਕਹਿੰਦੀ ਭੱਜੂੰਗੀ, ਠੀਕ ਆ।
ਕਹਿੰਦਾ ਜਦੋਂ ਵੀ ਮੇਰੇ ਉਹਦੇ ਨਾਲ ਗੱਲਬਾਤ ਹੋਈ, ਮੈਨੂੰ ਇਹਨੇ ਭਿਖਾਰਪੁਣਾ ਛਡਾਤਾ ਵੀ ਮੈਂ ਇਹ ਕੰਮ ਨਾ ਕਰ ਤੂੰ, ਵੀ ਮੈਂ ਸਾਰਾ ਕੁਝ ਕੀਤਾ, ਪਰ ਮੈਂ ਕੁੜੀ ਨੂੰ ਪੁੱਛਿਆ ਵੀ ਮੈਂ ਤਾਂ ਗਰੀਬ ਆ, ਮੈਂ ਤੈਨੂੰ ਰੱਖੂਆਂ ਕਿੱਥੇ, ਤੁਹਾਡੇ ਘਰਦਿਆਂ ਨੇ ਨਹੀਂ ਮੰਨਣਾ। ਮੈਂ ਕਹਿੰਦੀ ਆਪੇ ਮਨਾ ਲੂੰ। ਜਦੋਂ ਉਹਨਾਂ ਦੇ ਘਰੇ ਗਈ ਤੇ ਉਹਨਾਂ ਦੇ ਘਰੇ ਲੜਾਈ ਹੋਈ, ਕੁੜੀ ਨੇ ਸਟੈਂਡ ਲਿਆ ਇਹਦੇ ਪਿੱਛੇ ਵੀ ਮੈਂ ਇਹਦੇ ਨਾਲ ਹੀ ਰਹਿਣਾ। ਇਹ ਕਹਿੰਦਾ ਵੀ ਮੈਂ ਆਪ ਗਰੀਬ ਆ, ਮੇਰੇ ਕੋਲ ਕੋਈ ਘਰ ਨਹੀਂ, ਮੈਂ ਤੈਨੂੰ ਰੱਖੂੰ ਕਿੱਥੇ? ਉਹ ਕਹਿੰਦੀ ਮੈਂ ਆਪੇ ਸਾਰਾ ਕੁਝ ਕਰ ਲੂੰ। ਉਹ ਆਪਦੇ ਮਾਂ ਪਿਓ ਛੱਡਣ ਲਈ ਮਜਬੂਰ ਹੋ ਗਈ। ਉਹ ਛੱਡਣ ਲਈ ਕਿਉਂ ਮਜਬੂਰ ਹੋ ਗਈ? ਕਿਉਂਕਿ ਇਹਦੇ ਇਸ਼ਕ 'ਚ ਅੰਨ੍ਹੀ ਹੋ ਗਈ ਉਹ। ਪਤਾ ਨਹੀਂ ਇਹਦੇ 'ਚ ਉਹਨੇ ਕੀ ਦੇਖਿਆ, ਜਾਂ ਉਹਨੂੰ ਕੋਈ ਇਹਦੀ ਸ਼ਰਾਫਤ ਦਿਸ ਗਈ, ਜਾਂ ਉਹਨੂੰ ਇਹ ਪਿਆਰਾ ਲੱਗਿਆ ਵੀ ਚੱਲ ਵੀ ਇਹ ਕਿਹੜੇ ਕੰਮਾਂ 'ਚ ਪਿਆ, ਵੀ ਇਹਨੂੰ ਪੈਸਾ ਦੀ ਲੋੜ ਆ, ਵੀ ਮੈਂ ਇਹਦੇ ਨਾਲ ਵਿਆਹ ਕਰਾ ਕੇ ਇਹਦੀ ਸੌਖੀ ਜ਼ਿੰਦਗੀ ਜਿਉਂ ਸਕਦੀ ਹਾਂ। ਕਈ ਬੰਦੇ ਪੜ੍ਹੇ ਲਿਖੇ ਹੁੰਦੇ ਆ, ਉਹ ਨਹੀਂ ਚੀਜ਼ਾਂ ਸੋਚਦੇ, ਉਹ ਵੀ ਵਧੀਆ ਹੁੰਦੇ ਆ। ਤੁਸੀਂ ਭਿਖਾਰਪੁਣੇ 'ਚ ਕਿਵੇਂ ਪਏ? ਕਿ ਪੜ੍ਹੇ ਪੁੜ੍ਹੇ ਨਹੀਂ ਤੁਸੀਂ?
ਨਹੀਂ ਬਈ, ਪੜ੍ਹਿਆ ਨਹੀਂ ਬਈ ਮੈਂ ਜਮਾਂ ਵੀ।
ਤੇ ਤੇਰੇ ਕੋਈ ਮੰਨ ਕੇ ਚੱਲ ਜੇ ਤੁਸੀਂ ਹੁਣ ਤੁਸੀਂ ਇਕੱਲੇ ਹੀ ਆ?
ਹਾਂ ਬਈ।
ਮਾਂ ਪਿਓ ਹੈ ਨਹੀਂ?
ਨਾ ਬਈ।
ਤਾਂ ਹੀ ਇਹ ਮੰਗਣ ਲੱਗੇ?
ਹਾਂ ਬਈ।
ਤੇ ਫਿਰ ਜਦੋਂ ਮੰਗਦੇ ਮੰਗਦੇ ਨੂੰ ਕਿਹੜੀ ਆਸ਼ਕੀ ਸੁੱਝ ਗਈ ਵੀ ਮੈਂ ਆਸ਼ਕੀ ਕਰਨੀ ਹੈ?
ਬਸ ਬਈ ਯਾਰ, ਜਦੋਂ ਬੰਦਾ ਫਿਰ ਆਸ਼ਕੀ 'ਚ ਪੈ ਜੇ ਯਾਰ ਫਿਰ।
ਆਸ਼ਕੀ ਤਾਂ ਬਾਅਦ ਚ ਪਿਆ, ਤੈਨੂੰ ਕਿਵੇਂ ਸੁੱਝੀ ਮੈਂ ਇਹ ਸੱਟ ਕਰਨੀ ਹੈ?
ਮੈਨੂੰ ਬਈ ਉਹ ਕੁੜੀ ਨੇ ਇਹ ਹਾਂ, ਮਜਬੂਰ ਕੀਤਾ।
ਮਜਬੂਰ ਕੀਤਾ? ਕਿੰਨੀ ਦਿਹਾੜੀ ਪੈ ਜਾਂਦੀ ਤੁਹਾਨੂੰ?
ਮੈਨੂੰ ਬਈ ਪੈ ਜਾਂਦੀ ਆ 600-700 ਰੁਪਈਆ।
ਤੇ 600-700 ਦਾ ਤੁਹਾਨੂੰ ਕੀ ਤੁਹਾਡਾ ਖਰਚਾ ਕੀ ਆਉਂਦਾ, ਕੀ ਕਰਦੇ ਹੋ ਤੁਸੀਂ 600-700 ਦਾ?
ਬਸ ਘਰੇ ਬਈ ਮਾੜਾ ਮੋਟਾ ਸਮਾਨ ਲੈ ਜਾਂਦਾ, ਦੂਜਾ ਘਰੇ ਚਾਹ ਚੂਹ ਗੁੜ।
ਦੂਜਾ ਦਾਰੂ ਦਾ?
ਹਾਂ।
ਆਹ ਫੋਨ ਵੀ ਰੱਖੀ ਬੈਠਾ?
ਹਾਂ ਬਈ।
ਕਿਹਨੇ ਦਿੱਤਾ ਇਹ?
ਇਹ ਉਹ ਕੁੜੀ ਦਾ ਹੀ ਆ ਬਈ।
ਅੱਛਾ, ਆਹ ਹੁਣ ਫੋਨ ਉਹੀ ਲਾਈ ਜਾਂਦੀ?
ਹਾਂ ਹਾਂ ਬਈ, ਉਹੀ ਲਾਈ ਜਾਂਦੀ ਆ।
ਕਹਿੰਦਾ ਨਾ ਵੀ ਮੇਰੇ ਮਾਂ ਪਿਓ ਮਰੇ ਹੋਏ ਆ, ਮੈਂ ਤਾਂ ਹੀ ਮੰਗਦਾ ਤੇ 600-700 ਰੁਪਈਆ ਦਿਹਾੜੀ ਪੈ ਜਾਂਦੀ, ਕੁਛ ਮੈਂ ਘਰੇ ਸਮਾਨ ਲੈ ਜਾਂਦਾ ਤੇ ਕੁਛ ਪਊਆ ਆਪਰੇਟ ਕਰ ਲੈਂਦਾ ਠੇਕੇ ਤੇ ਜਾ ਕੇ, ਵੀ ਉੱਥੇ ਨਾਲ ਮਾੜਾ ਮੋਟਾ ਕੋਈ ਖਾ ਲਈਦਾ ਤੇ ਰੋਟੀਆਂ ਪਾਣੀ ਪੈਕ ਕਰਾ ਕੇ ਲਈਦਾ, ਸਾਰਾ ਕੁਛ ਹੁੰਦਾ ਵੀ ਮੇਰੀ ਜ਼ਿੰਦਗੀ ਵਧੀਆ ਲੰਘਦੀ ਸੀ। ਪਰ ਮੈਨੂੰ ਉਹਨੇ ਕਹਿੰਦੀ ਵੀ ਤੂੰ ਇਹ ਕੰਮ ਛੱਡ ਦੇ, ਤੈਨੂੰ ਐਸ਼ ਕਰਾਊਂ, ਸਭ ਕੁਛ ਕਰੂੰਗੀ, ਵੀ ਮੇਰੇ ਨਾਲ ਰਹਿ। ਫੋਨ ਵੀ ਲੈ ਕੇ ਦਿੱਤਾ ਇਹਨੂੰ, ਨੰਬਰ ਨੰਬਰ ਸਾਰਾ ਕੁਛ ਆ, ਗੱਲਬਾਤ ਕਰਦੇ ਆ।
ਤੇ ਉਦੋਂ ਬਾਅਦ ਮੰਨ ਕੇ ਚੱਲ ਹੁਣ ਤੁਹਾਡਾ ਰੌਲਾ ਪਿਆ, ਤੁਹਾਡਾ ਕਿਵੇਂ ਸਿਰੇ ਚੜਿਆ ਜਿਹੜਾ ਹੁਣ ਤੁਹਾਡਾ ਵਿਆਹ ਹੋਇਆ?
ਬਈ ਉਹਨਾਂ ਦੇ ਘਰ ਦੇ ਨਹੀਂ ਮੰਨੇ ਹੈਗੇ, ਠੀਕ ਆ, ਮੈਂ ਫਿਰ ਉਹਨੂੰ ਲੈ ਗਿਆ ਭਜਾ ਕੇ।
ਅੱਛਾ, ਤੂੰ ਭਜਾ ਕੇ ਲੈ ਗਿਆ?
ਹਾਂ, ਅਸੀਂ ਬਈ ਫਿਰ ਕੋਰਟ ਮੈਰਿਜ ਕਰਾ ਲਈ।
ਠੀਕ ਆ, ਹੁਣ ਤੁਸੀਂ ਕਿੱਥੇ ਰਹਿੰਦੇ?
ਹੁਣ ਬਈ ਅਸੀਂ ਬਾਹਰ ਰਹਿੰਦੇ ਆ।
ਉਹ ਕੁੜੀ ਕੀ ਕੰਮ ਕਰਦੀ? ਉਹ ਬਿਜ਼ਨਸ ਕਰਦੀ ਸੀ ਕਿ ਜੌਬ ਤੇ ਲੱਗੀ ਸੀਗੀ?
ਜੌਬ ਤੇ ਲੱਗੀ ਸੀ ਵੀਰੇ।
ਅੱਛਾ, ਉਹਦੀ ਚੰਗੀ ਤਨਖਾਹ ਹੋ ਗਈ ਹੈ ਨਾ?
ਹਾਂ ਹਾਂ, ਉਹਦੀ ਹੈਗੀ ਆ 40-50 ਹਜ਼ਾਰ ਰੁਪਈਆ ਬਈ।
ਠੀਕ ਹੈ, 40-50 ਹਜ਼ਾਰ ਤਨਖਾਹ ਗਈ, ਬਾਕੀ ਤੂੰ ਵੀ ਨਹੀਂ 40-50 ਹਜ਼ਾਰ ਛੱਡਦਾ?
ਹਾਂ ਹਾਂ।
ਹੈਨਾ?
ਹਾਂ ਬਈ।
ਕਿ ਤੂੰ ਕੰਮ ਕਰਨ ਲੱਗਾ ਉਹਦੇ ਨਾਲ?
ਮੈਂ ਕੰਮ ਕਰਨ ਲੱਗ ਗਿਆ ਬਈ ਉਹਦੇ ਨਾਲ, ਉੱਥੇ ਉਹਨੇ ਮੈਨੂੰ ਆਪਦੇ ਨਾਲ ਲਵਾ ਲਿਆ ਹੈਗਾ।
ਅੱਛਾ।
ਹਾਂ, ਉਹ
ਜਦੋਂ ਕਹਿੰਦੇ ਹੁੰਦੇ ਨੇ ਰੱਬ ਦਿੰਦਾ ਛੱਤ ਪਾੜ ਕੇ ਦਿੰਦਾ, ਜਦੋਂ ਇਹ ਬੰਦੇ ਦੀ ਜ਼ਿੰਦਗੀ ਸੁਧਰਨੀ ਸੀ, ਉਹ ਕੁੜੀ ਨੇ ਇਹਨੂੰ ਪਿਆਰ ਕਰ ਲਿਆ, ਇਹਨੂੰ ਆਪਦੇ ਵੀ ਮੰਨ ਕੇ ਚੱਲ ਮੁਤਾਬਕ ਢਾਲ ਲਿਆ, ਸਾਰਾ ਕੁਝ ਇਹਦਾ ਕਰਤਾ, ਇਹਨੂੰ ਨੌਕਰੀ ਦਵਾਤੀ, ਵੀ ਇਹਦਾ ਉਹ ਕੰਮ ਛਡਾਤਾ ਜਿੱਥੇ ਕਿ ਚੱਲ ਕੋਈ ਮਰਦਾ ਹੀ ਮੰਗਦਾ ਹੁੰਦਾ, ਕੋਈ ਸ਼ੌਂਕ ਨੂੰ ਨਹੀਂ ਮੰਗਦਾ ਹੁੰਦਾ। ਪਰ ਉਹ ਚੀਜ਼ ਕਹਿੰਦੇ ਹੁੰਦੇ ਆ ਮੰਗਣੀ, ਕਿਸੇ ਦੇ ਹੱਥ ਮੂਹਰੇ ਕਰਨਾ, ਉਹ ਬਹੁਤ ਵੱਡਾ ਕਹਿੰਦੇ ਹੁੰਦੇ ਆ ਵੀ ਮੰਨ ਕੇ ਚੱਲੋ ਵੀ ਆਪਾਂ ਨੂੰ ਦੁੱਖ ਲੱਗਦਾ ਹਨਾ, ਵੀ ਇੱਕ ਹੁੰਦਾ ਵੀ ਬੰਦਾ ਵੀ ਇੱਕ ਦੂਜੇ ਦੇ ਮੂਹਰੇ ਹੱਥ ਅੱਡਦਾ, ਮਰਨ ਮੁਤਾਬਕ ਹੋ ਜਾਂਦਾ। ਪਰ ਉਹ ਕੁੜੀ ਨੇ ਇਹਦੀ ਜ਼ਿੰਦਗੀ ਸੁਧਾਰਤੀ। 40-50 ਹਜ਼ਾਰ ਉਹਦੀ ਤਨਖਾਹ ਗਈ, 20-25 ਹਜ਼ਾਰ ਇਹ ਲੈਂਦਾ, 70-80 ਹਜ਼ਾਰ ਰੁਪਈਆ ਲੈਂਦੇ ਆ। ਚੱਲ ਆਪਦੀ ਜ਼ਿੰਦਗੀ ਵਧੀਆ ਬਤੀਤ ਕਰਦੇ ਆ, ਸੋਹਣੀ ਜ਼ਿੰਦਗੀ ਜਿਉਂਦਾ, ਚੱਲ ਆਪਦਾ ਇੱਕ ਇੱਜ਼ਤ ਦੀ ਰੋਟੀ ਖਾਣ ਲੱਗ ਗਿਆ। ਪਹਿਲਾਂ ਚੱਲ ਰੋਟੀ ਵੀ ਖਾਂਦਾ ਸੀ, ਸਭ ਕੁਝ ਕਰਦਾ ਸੀ, ਪਰ ਜਿਹੜੀ ਮੰਗਣਾ ਉਹ ਇੱਕ ਤੁਹਾਨੂੰ ਵੀ ਪਤਾ ਇੱਜ਼ਤ ਉਹਦੇ ਵਿੱਚ ਘੱਟ ਹੁੰਦੀ ਹੈ। ਫਿਰ ਬਈ ਹੁਣ ਮੰਨ ਕੇ ਚੱਲ ਜਦੋਂ ਉਹਦੇ ਮਾਂ ਪਿਓ ਨਹੀਂ ਮੰਨਿਆ, ਫਿਰ ਕੁੜੀ ਨੇ ਤੇਰੇ ਪਿੱਛੇ ਸਟੈਂਡ ਲੈ ਲਿਆ, ਤੂੰ ਵੀ ਉਹਦੇ ਪਿੱਛੇ ਸਟੈਂਡ ਲੈ ਲਿਆ ਹਨਾ। ਹੁਣ ਤੁਹਾਡੀ ਜ਼ਿੰਦਗੀ ਕਿਵੇਂ ਨਿਭ ਰਹੀ ਹੈ? ਵਧੀਆ ਲੰਘਦੀ ਹੈ ਜ਼ਿੰਦਗੀ?
ਹਾਂ ਬਈ, ਵਧੀਆ।
ਖੇਡਦੀ ਕਾਟੋ ਫੁੱਲਾਂ?
ਹਾਂ ਹਾਂ ਬਈ, ਵਧੀਆ।
ਤੇ ਜੇ ਹੁਣ
ਯਾਨੀ ਕਿ ਪਹਿਲਾਂ ਨਾਲੋਂ ਜ਼ਿੰਦਗੀ ਹੁਣ ਮੇਰੀ ਪੂਰੀ ਸੁਧਰ ਗਈ ਬਈ।
ਹਾਂ, ਹੁਣ ਤਾਂ ਚੱਲ ਇਹ ਵਧੀਆ, ਤੂੰ ਆਪਦੀ ਇੱਜ਼ਤ ਦੀ ਰੋਟੀ ਖਾਣ ਲੱਗ ਗਿਆ ਹਨਾ, ਤੜਕੇ ਆਪਦਾ 9 ਤੋਂ 5 ਜਿਹੜੀ ਜੌਬ ਹੁੰਦੀ ਆ ਉਹ ਕਰਦੇ ਆ।
ਹਾਂ ਹਾਂ ਬਈ।
ਇੱਕ ਚੀਜ਼ ਮੈਂ ਤੁਹਾਨੂੰ ਹੋਰ ਪੁੱਛਣਾ ਚਾਹੁੰਦਾ, ਜਿਹੜਾ ਬੰਦਾ ਮੰਗਦਾ, ਇੱਕ ਨਾ ਯਾਰ ਕਈ ਮੰਗਤੇ ਤਾਂ ਚੱਲ ਸੀਮਤ ਉਹੀ ਹੁੰਦੇ ਆ ਵੀ ਦਾਰੂ ਪੀ ਲਈ ਤੇ ਰੋਟੀ ਖਾ ਲਈ, ਤੜਕੇ ਰੋਟੀ ਖਾ ਲਈ ਨਾ।
ਹਾਂ ਬਈ। ਹਾਂ ਹਾਂ ਬਈ।
ਕਈ ਬੰਦੇ ਬਥੇਰੇ ਮੰਗਤੇ ਜਿਹੜੇ ਕਿ ਲੱਖਾਂ ਕਰੋੜਾਂ ਰੁਪਏ ਕਮਾ ਕੇ, ਵਧੀਆ ਕੋਠੀਆਂ ਪਾ ਕੇ, ਚੰਗੀਆਂ ਗੱਡੀਆਂ ਲੈ ਕੇ ਜਵਾਕਾਂ ਨੂੰ ਦਿੱਤੀਆਂ, ਫਿਰ ਵੀ ਉਹ ਮੰਗੀ ਜਾਂਦੇ। ਉਹ ਮੰਗਣਾ ਸਹੀ ਹੈ ਜਾਂ ਗਲਤ ਆ?
ਉਹ ਗਲਤ ਆ ਬਈ।
ਇਹ ਬਲੱਡ ਚੋਂ ਨਹੀਂ ਜਾਂਦਾ?
ਬਲੱਡ 'ਚ ਨਹੀਂ ਜਾਂਦਾ ਬਈ ਕਈਆਂ ਦੇ।
ਅੱਛਾ, ਜਿਹਨੇ ਮੰਗਣਾ ਤਾਂ ਉਹਨੇ ਮੰਗਣਾ ਹੀ ਆ।
ਹਾਂ ਹਾਂ ਬਈ।
ਕਿਤੇ ਹੁਣ ਤੇਰਾ ਵੀ ਦਿਲ ਕਰਦਾ ਹੋਊਗਾ ਉੱਥੇ ਜਿੱਥੇ ਤੂੰ ਜੌਬ ਤੇ ਜਾਂਦਾ, ਕਿਤੇ ਲੈ ਕੇ ਕੌਲਾ ਖੜ ਜਾਂਦਾ ਹੋਵੇ ਉਹਨਾਂ ਕੋਲ?
ਨਾ ਬਈ, ਹੁਣ ਨਹੀਂ, ਹੁਣ ਮੇਰੇ ਕੋਲ ਉਹ ਕਿਤੇ ਦਿਨ ਹੀ ਨਹੀਂ ਆਇਆ ਮੂਹਰੇ ਜਿੱਦੇ ਦਾ ਉਹਨੇ ਮੈਨੂੰ ਜੌਬ ਤੇ ਲਵਾਇਆ।
ਠੀਕ ਆ।
ਹਾਂ।
ਤੇ ਜਿਹੜੇ ਇਹ ਮੰਗਦੇ ਆ, ਮੰਨ ਕੇ ਚੱਲ ਜਿਹੜੇ ਤਾਂ ਚੱਲ ਮੰਨ ਲਾ ਮਜਬੂਰ ਹੁੰਦੇ ਆ ਨਾ, ਇੱਕ ਨਿੱਕੇ ਨਿੱਕੇ ਜਵਾਕ ਮੰਗਦੇ ਫਿਰਦੇ ਆ, ਉਹਨਾਂ ਨੂੰ ਸਕੂਲ ਪੜ੍ਹਨ ਦੀ ਬਜਾਏ ਉਹਨਾਂ ਨੂੰ ਇੱਕ ਭਿਖਾਰੀ ਬਣਾ ਦਿੱਤਾ ਜਾਂਦਾ। ਦੇਸ਼ ਦੇ ਵਿੱਚ ਦਿਨੋਂ ਦਿਨ ਵੱਧਦੇ ਜਾਂਦੇ ਆ ਭਿਖਾਰੀ, ਹੈ ਨਾ, ਵੀ ਬਹੁਤ ਜ਼ਿਆਦਾ ਹੋ ਗਿਆ, ਕਿਉਂਕਿ ਹੁਣ ਪਿੰਡਾਂ ਸ਼ਹਿਰਾਂ 'ਚ ਵੀ ਤੇ ਰੇਹੜੀਆਂ ਤੇ ਜਾ ਵੜਾ, ਉੱਥੇ ਤੇਰੇ ਕੋਲੇ ਦੋ ਚਾਰ ਆ ਹੀ ਜਾਣੇ ਆ। ਇਹ ਕਿਉਂ ਵੱਧ ਰਹੇ ਆ? ਕਿ ਲੈਕ ਆਫ ਐਜੂਕੇਸ਼ਨ ਆ, ਵੀ ਜਿਨ੍ਹਾਂ ਦੀ ਪੜ੍ਹਾਈ ਨਹੀਂ ਹੁੰਦੀ ਉਹਦੀ ਆ, ਜਾਂ ਨੌਲੇਜ ਘੱਟ ਆ, ਕਿ ਜਾਂ ਇਹ ਕੰਮ 'ਚ ਹੀ ਪੈਸਾ ਜ਼ਿਆਦਾ ਆ?
ਇਹ ਕੰਮ 'ਚ ਬਈ ਪੈਸਾ ਨਾ ਕੋਈ ਨਹੀਂ, ਇਹ ਉਹੀ ਕਰਦਾ ਜਿਹਦੀ ਪੜ੍ਹਾਈ ਹੈ ਨਹੀਂ ਗੀ, ਠੀਕ ਹੈ, ਜਿਹਨੂੰ ਜਾਂ ਕੋਈ ਘਰ ਨਹੀਂ ਸਿਆਣਦਾ ਵੀਰੇ।
ਪੈਸਾ ਤਾਂ ਹੈਗਾ, ਤਾਂ ਹੀ ਤਾਂ ਮੰਗਦੇ ਆ। ਮੈਨੂੰ ਕੋਈ ਕੁੜੀ ਮਿਲੀ ਇੱਥੇ ਆਪਣੇ, ਨਿੱਕੀ ਜਿਹੀ ਸੀ, ਮੈਂ ਉਹਨੂੰ ਕਿਹਾ, ਮੈਂ ਕਿਹਾ ਵੀ 10 ਰੁਪਈਏ, ਕਹਿੰਦੀ ਮੈਨੂੰ ਦੇ ਦੇ। ਮੈਂ ਉਹਨੂੰ ਕਿਹਾ, ਮੈਂ ਕਿਹਾ ਜੇ ਤੂੰ ਪੜ੍ਹਨ ਲੱਗਣਾ ਸਕੂਲ 'ਚ, ਤੇਰੀ ਪੜ੍ਹਾਈ ਦਾ ਖਰਚਾ ਸਾਰਾ ਅਸੀਂ ਕਰ ਲਾਂਗੇ। ਉਹ ਕਹਿੰਦੀ 10 ਰੁਪਈਏ ਦੇਣੇ ਆ ਦੇ ਦੇ, ਨਹੀਂ ਜਾ, ਮੈਂ ਪੜ੍ਹਨਾ ਹੀ ਨਹੀਂ। ਕਈ ਇਹੋ ਜਿਹੇ ਜਵਾਕ ਵੀ ਪਏ ਆ ਵੀ ਜਦੋਂ ਪਤਾ ਵੀ 500-700 ਰੁਪਈਆ ਲੈ ਕੇ ਜਾਵਾਂਗੇ ਘਰੇ ਅਸੀਂ, ਘਰ ਦੇ ਵੀ ਚੰਗੀ, ਕਈ ਹੁਣ ਚੱਲ ਜਵਾਕ ਨੂੰ ਖਵਾ ਪਿਆ ਦਿੰਦੇ ਆ ਕੁਛ, ਹੈ ਨਾ, ਵੀ ਉਹ ਜ਼ਿੰਦਗੀ ਐਂ ਉਹਨਾਂ ਨੂੰ ਹੁੰਦਾ ਵੀ ਅਸੀਂ ਸਾਰੀ ਜ਼ਿੰਦਗੀ ਐਂ ਕੱਢਣੀ ਆ। ਜਾਂ ਜਿਨ੍ਹਾਂ ਦੇ ਮਾਂ ਪਿਓ ਮਾੜਾ ਮੋਟਾ ਪੈਗ ਸ਼ੈਗ ਲਾਉਂਦੇ ਆ, ਉਹ ਲਾ ਦਿੰਦੇ ਆ। ਹੁਣ ਤੂੰ ਇਹ ਚੀਜ਼ਾਂ ਆਪਦੀ ਜ਼ਿੰਦਗੀ ਸੁਧਾਰ ਲਈ, ਤੂੰ ਕੀ ਕਹਿਣਾ ਚਾਹੁੰਦਾ ਜਿਹੜੇ ਬੰਦੇ ਮੰਗਦੇ ਆ ਵੀ ਉਹਨਾਂ ਨੂੰ ਆਪਦੀ ਜ਼ਿੰਦਗੀ ਸੁਧਾਰਨੀ ਚਾਹੀਦੀ, ਜਿਨ੍ਹਾਂ ਦੇ ਹੱਥ ਪੈਰ ਕੰਮ ਕਰਦੇ? ਚੱਲ ਜਿਨ੍ਹਾਂ ਦੇ ਨਹੀਂ ਕੰਮ ਕਰਦੇ ਉਹਨਾਂ ਦੇ, ਜਿਨ੍ਹਾਂ ਦੇ ਹੱਥ ਪੈਰ ਕੰਮ ਕਰਦੇ ਆ ਉਹਨਾਂ ਨੂੰ ਤੂੰ ਕੀ ਕਹਿਣਾ ਚਾਹੁੰਦਾ?
ਬਾਈ, ਜਿਹਦੇ ਹੱਥ ਪੈਰ ਕੰਮ ਕਰਦੇ ਆ, ਠੀਕ ਆ, ਉਹ ਮੇਰੇ ਵੀਰ ਨਾ ਮੰਗਣ। ਜਿਹਦੇ ਬਈ ਜਮਾਂ ਹੀ ਨਹੀਂ ਕਰਦੇ, ਜਿਹਨਾਂ ਹੁਣ
ਮਜਬੂਰ ਆ ਜਿਹੜੇ।
ਹਾਂ, ਮਜਬੂਰ ਆ, ਉਹਨੂੰ ਨਾ ਫਿਰ ਬਈ ਇਹ ਕੰਮ ਕਰਨਾ ਹੀ ਪਊਗਾ, ਸੜਕ ਤੇ ਬਈ ਮੰਗਣਾ ਹੀ ਪਊਗਾ।
ਠੀਕ ਹੈ ਬਾਈ, ਧੰਨਵਾਦ।
ਹਾਂ ਬਾਈ।
ਧੰਨਵਾਦ। ਕਿਸੇ ਪੜ੍ਹੀ ਲਿਖੀ ਕੁੜੀ ਨੇ ਆਪਦੇ ਮੰਨ ਕੇ ਚੱਲ ਜਾਲ 'ਚ ਫਸਾ ਲਿਆ, ਪਿਆਰ ਕਰ ਲਿਆ, ਉਹਦੀ ਜ਼ਿੰਦਗੀ ਇਹਦੀ ਬਣਾਤੀ। ਉਹਨੂੰ 9 ਤੋਂ 5 ਵਾਲੀ ਜਿਹੜੀ ਜੌਬ ਆ ਉਹ ਕਰਨ ਲਾਤਾ। ਪੜ੍ਹਾਈ ਵਧੀਆ, ਇਹਦੀ ਪੜ੍ਹਾਈ ਹੈ ਨਹੀਂ ਸੀ, ਉਹ ਆਪ ਵਧੀਆ ਜੌਬ ਕਰਦੀ ਸੀ ਤੇ ਇਹਨੂੰ ਵਧੀਆ ਇੱਕ ਜ਼ਿੰਦਗੀ ਬਤੀਤ ਕਰਨ ਲਾਤਾ, ਇੱਜ਼ਤ ਦੀ ਰੋਟੀ ਖਾਣ ਲਾਤਾ। ਮਰਦਾ ਬੰਦਾ ਮੰਗਦਾ ਹੀ ਹੁੰਦਾ, ਕਿਉਂਕਿ ਇਹਦੇ ਮਗਰ ਅੱਗੇ ਪਿੱਛੇ ਕੋਈ ਨਹੀਂ ਸੀ। ਇਹਨੇ ਇੱਕ ਇਹ ਚੀਜ਼ ਸੋਚੀ ਵੀ ਮੈਂ ਬਸ ਇੱਕ ਮੰਗਣਾ ਹੀ ਆ। ਮੰਗਣਾ ਇਹੀ ਚੀਜ਼ ਮੇਨ ਨਹੀਂ ਹੁੰਦੀ। ਜੇ ਆਪਣੇ ਹੱਥ ਪੈਰ ਕੰਮ ਕਰਦੇ ਆ ਤਾਂ ਉੱਥੇ ਆਪਾਂ ਕੰਮ ਕਰ ਸਕਦੇ ਹਾਂ, ਆਪਦਾ ਕੰਮ ਕਰਕੇ ਕਮਾ ਸਕਦੇ ਹਾਂ, ਨਾ ਕਿ ਆਪਣਾ ਕੰਮ ਆ ਇਕੱਲਾ ਮੰਗਣਾ। ਇਹ ਚੀਜ਼ਾਂ ਦਿਨ ਬ ਦਿਨ ਆਪਣੇ ਦੇਸ਼ ਦੇ ਵਿੱਚ ਵੱਧਦੀਆਂ ਤੁਰੀਆਂ ਜਾਂਦੀਆਂ, ਦਿਨ ਬ ਦਿਨ ਆਪਣੇ ਦੇਸ਼ 'ਚ ਵੱਧਦੀਆਂ ਜਾਂਦੀਆਂ। ਕਿਉਂ ਵੱਧਦੀਆਂ ਜਾਂਦੀਆਂ? ਕਿਉਂਕਿ ਹਰ ਬੰਦੇ ਨੂੰ ਇਹ ਹੁੰਦਾ ਵੀ ਸਾਡਾ ਸੌਖਾ ਪੈਸਾ ਮਿਲਦਾ, ਸਾਨੂੰ ਸੌਖਾ ਮਿਲਦਾ। ਕਿਉਂ ਮਿਲਦਾ? ਵੀ ਅਸੀਂ ਹੱਥ ਕਰਕੇ ਮੰਗ ਹੀ ਲੈਣਾ। ਜਿਹੜੇ ਬੰਦਿਆਂ ਦੇ ਹੱਥ ਪੈਰ ਨਹੀਂ ਕੰਮ ਕਰਦੇ, ਉਹਨਾਂ ਦੀ ਤਾਂ ਗੱਲ ਵੱਖ ਆ, ਵੀ ਜਿਹੜੇ ਵਿਚਾਰੇ ਜਮਾਂ ਹੀ ਅਪਾਹਜ ਆ, ਵੀ ਉਹ ਕੋਈ ਕੰਮ ਹੀ ਨਹੀਂ ਕਰ ਸਕਦੇ। ਜਿਹੜੇ ਹੱਟੇ ਕੱਟੇ ਆ, ਚੰਗੀ ਬਾਹਾਂ ਕੰਮ ਕਰਦੀਆਂ, ਵਧੀਆ ਨੌਜਵਾਨ ਆ, ਉਹ ਵੀ ਮੰਗਦੇ ਫਿਰਦੇ ਆ। ਕੋਈ ਨਸ਼ੇ ਪਿੱਛੇ ਮੰਗਦਾ ਫਿਰਦਾ, ਕੋਈ ਕਿਵੇਂ ਆ। ਉਹ ਚੀਜ਼ਾਂ ਗਲਤ ਆ। ਤੁਸੀਂ ਕੰਮ ਕਰਕੇ ਕਮਾ ਕੇ ਤੁਸੀਂ ਆਪਦੀ ਵਧੀਆ ਜ਼ਿੰਦਗੀ ਬਤੀਤ ਕਰ ਸਕਦੇ ਆ, ਨਾ ਕਿ ਤੁਸੀਂ ਮੰਗ ਕੇ। ਜੇ ਤੁਸੀਂ ਮੰਗਣ ਲੱਗ ਗਏ ਤਾਂ ਬਸ ਉੱਥੋਂ ਤੱਕ ਹੀ ਸੀਮਿਤ ਰਹੋਗੇ, ਤੁਹਾਨੂੰ ਅੱਗੇ ਵਧਣ ਦਾ ਕੋਈ ਮੌਕਾ ਨਹੀਂ ਮਿਲਣਾ। ਕਿਉਂਕਿ ਅਸੀਂ ਇੱਕ ਇਹ ਵੀਡੀਓ ਤਾਂ ਬਣਾਈ ਆ, ਆਪਣੇ ਦਿਨ ਬਾ ਦਿਨ ਤੁਸੀਂ ਕੋਈ ਕਿਸੇ ਸ਼ਹਿਰ 'ਚ ਜਾ ਕੇ ਤੁਸੀਂ ਰੇਹੜੀ 'ਤੇ ਕੋਈ ਖਾਣ ਵੀ ਲੱਗ ਗਏ ਨਾ, ਤੇ ਤੁਹਾਡੇ ਕੋਲੇ ਦੋ ਚਾਰ ਜਵਾਕ ਨਿੱਕੇ ਨਿੱਕੇ ਪਹੁੰਚ ਜਾਣਗੇ। ਉਹ ਪਹੁੰਚ ਜਾਣਗੇ, ਉਹ ਕੋਈ ਮਜਬੂਰ ਨਹੀਂ, ਉਹ ਉਹਨਾਂ ਦੇ ਮਾਂ ਪਿਓ ਉਹਨਾਂ ਨੂੰ ਮਜਬੂਰ ਕਰਦੇ ਆ। ਉਹਨਾਂ ਨੂੰ ਪੜ੍ਹਨ ਵਾਸਤੇ ਤੁਸੀਂ ਕਹਿ ਕੇ ਦੇਖ ਲਿਓ, 100 ਦੇ ਵਿੱਚੋਂ ਦੋ ਚਾਰ ਹੀ ਕਹਿਣਗੇ ਜਿਹੜੇ ਸਾਨੂੰ ਵੀ ਪੜ੍ਹਨ ਲਾ ਦਿਓ। ਨਹੀਂ, 95 ਤੋਂ ਲੈ ਕੇ 97 ਪਤਾ ਇਹੀ ਕਹਿਣਗੇ ਵੀ ਤੂੰ 10 ਰੁਪਏ ਦੇਣੇ ਆ ਤਾਂ ਦੇ ਦੇ, ਨਹੀਂ ਅਸੀਂ ਪੜ੍ਹਨਾ ਨਹੀਂ ਗਾ, ਪੈਸੇ ਦੇ ਦੇ। ਜਾਂ ਜੇ ਕੋਈ ਤੁਸੀਂ ਕਹੀਏ ਖਾਣ ਨੂੰ ਵੀ ਕੋਈ ਕਹਿੰਦਾ ਤੂੰ ਖਾ ਲਾ, ਉਹ ਖਾਣ ਨੂੰ ਵੀ ਉਹਨਾਂ ਨੇ ਕਹਿਣਾ ਸਾਨੂੰ 10 ਰੁਪਏ ਦੇ, ਕਿਉਂਕਿ ਦਸਾਂ ਦਸਾਂ ਨਾਲ ਹੀ ਉਹਨਾਂ ਦੀ ਦਿਹਾੜੀ ਵਧੀਆ ਪੈ ਜਾਂਦੀ ਹੈ। ਉਹ ਉਹਨਾਂ ਨੂੰ ਮਾਂ ਪਿਓ ਮਜਬੂਰ ਕਰਦਾ, ਜਵਾਕਾਂ ਦਾ ਜੀਅ ਨਹੀਂ ਕਰਦਾ ਮੰਗਣ ਨੂੰ, ਕਿਉਂਕਿ ਉਹਨਾਂ ਨੂੰ ਰਾਹ ਹੀ ਉਹੋ ਜਿਹਾ ਪਾ ਦਿੰਦੇ ਆ ਵੀ ਅਸੀਂ ਪਹਿਲੇ ਦਿਨੋਂ ਸਟਾਰਟਿੰਗ 'ਚ ਉਹਨਾਂ ਦੇ ਦਿਮਾਗ 'ਚ ਬਹਾਇਆ ਹੁੰਦਾ ਵੀ ਅਸੀਂ ਮੰਗਣਾ ਹੀ ਆ।
ਹੋਰ ਕੁਝ ਨਹੀਂ ਕਰਨਾ। ਜੇ ਜਵਾਕਾਂ ਨੂੰ ਆਪਾਂ ਵਧੀਆ ਪਰਵਰਿਸ਼ ਕਰਕੇ, ਭਲਾ ਆਪਾਂ ਗਰੀਬ ਆ, ਬਥੇਰੇ ਬੰਦੇ ਜਿਹੜੇ ਗਰੀਬ ਆਪਦੇ ਜਵਾਕਾਂ ਦੀ ਪੜ੍ਹਾਈ ਤੇ ਜ਼ੋਰ ਲਾਉਂਦੇ ਆ, ਆਪਦੀ ਆਪ ਕਹਿੰਦੇ ਹੁੰਦੇ ਅਸੀਂ ਘੱਟ ਖਾ ਲਾਂਗੇ, ਜਵਾਕ ਪੜ੍ਹਾਵਾਂਗੇ, ਜਵਾਕਾਂ ਨੂੰ ਚੰਗੀ ਵਧੀਆ ਐਜੂਕੇਸ਼ਨ ਦੇਵਾਂਗੇ। ਇਹ ਚੀਜ਼ਾਂ ਹੁੰਦੀਆਂ ਵੀ ਆਪਾਂ ਨੂੰ ਸਿੱਖਿਆ ਦੇਣੀ ਚਾਹੀਦੀ ਆ, ਜੋ ਕੁਝ ਵੀ ਆ। ਵੀ ਆਪਾਂ ਇੱਕ ਸਿੱਖਿਆ ਲਈ ਵੀਡੀਓ ਬਣਾਈ ਆ, ਕਿਉਂਕਿ ਦਿਨ ਬ ਦਿਨ ਇਹ ਵੱਧਦੇ ਵੱਧਦੇ ਜਾ ਰਹੇ ਆ। ਪਹਿਲਾਂ ਕਿਸੇ ਬੰਦੇ ਨੇ ਅਖਬਾਰ ਦੇ ਵਿੱਚ ਐਡ ਲਾਈ ਸੀ ਅੱਜ ਤੋਂ 8-10 ਸਾਲ ਪਹਿਲਾਂ, ਉਦੋਂ ਹੀ ਇਹ ਬਹੁਤ ਜ਼ਿਆਦਾ ਅੱਪ ਹੋ ਗਏ ਸੀਗੇ ਪਿਛਲੇ ਸਮਿਆਂ ਨਾਲੋਂ। ਕਿਉਂ? ਇਹ ਸੌਖਾ ਤਰੀਕਾ ਕਮਾਉਣ ਦਾ। ਬਥੇਰੇ ਬੰਦੇ ਆ ਜਿਹੜੇ 10-10 ਰੁਪਈਏ ਕਰਕੇ ਆਥਣ ਨੂੰ 2 ਘੰਟਿਆਂ 'ਚ ਵੀ 200-250 ਰੁਪਈਆ ਦਿਹਾੜੀ ਪਾ ਲੈਂਦੇ। ਸਾਡੇ ਲੋਕ ਕੀ ਕਹਿੰਦੇ, ਤਰਸ ਮੰਨਦੇ ਆ ਵੀ ਚੱਲ ਯਾਰ ਕਿਉਂ ਮੰਗਦਾ, ਕਿਸੇ ਮਜਬੂਰੀ 'ਚ ਮੰਗਦਾ। ਕੋਈ ਕੰਮ ਵੀ ਨਹੀਂ ਕਈ ਵਾਰੀ ਹੁੰਦੇ ਹਨਾ, ਜਾਂ ਕੋਈ ਬਜ਼ੁਰਗ ਹੋ ਜਾਂਦਾ, ਉਹਨਾਂ ਨੂੰ ਕੋਈ ਨਸ਼ੇ ਦੀ ਅੱਤ ਲੱਤ ਲੱਗੀ ਹੁੰਦੀ ਆ, ਉਹਨਾਂ ਦਾ ਨਹੀਂ ਸਰਦਾ। ਪਰ ਜਿਹੜੇ ਨਿੱਕੇ ਨਿੱਕੇ ਜਵਾਕਾਂ ਨੂੰ ਇਹ ਜਵਾਕ ਲਾ ਰਹੇ ਆ, ਉਹ ਚੀਜ਼ ਬਹੁਤ ਗਲਤ ਆ। ਸਰਕਾਰ ਨੂੰ ਵੀ ਇਹਦੇ ਤੇ ਮਾੜਾ ਮੋਟਾ ਐਕਸ਼ਨ ਲੈਣਾ ਚਾਹੀਦਾ ਵੀ ਉਹਨਾਂ ਨੂੰ ਪੜ੍ਹਾਈ ਵਜੋਂ ਫ੍ਰੀ ਕਰਨਾ ਚਾਹੀਦਾ, ਜਾਂ ਪਿੰਡੋਂ ਪਿੰਡੀ ਜਾਂ ਸ਼ਹਿਰੋਂ ਸ਼ਹਿਰੀ ਹੋ ਕੇ ਉਹਨਾਂ ਨੂੰ ਪੁੱਛਣਾ ਚਾਹੀਦਾ ਵੀ ਤੁਸੀਂ ਕਿਉਂ ਮੰਗਦੇ ਆ, ਉਹਨਾਂ ਦੇ ਮਾਂ ਪਿਓ ਕੀ ਕੰਮ ਕਰਦੇ ਆ। ਕਈ ਵਾਰੀ ਮਾਂ ਪਿਓ ਘਰੇ ਪਏ ਹੁੰਦੇ ਪੱਖੇ ਥੱਲੇ ਤੇ ਜਵਾਕ ਮੰਗਦੇ ਫਿਰਦੇ ਹੁੰਦੇ ਆ। ਬਹੁਤ ਵੇਖੇ ਆ ਇਹ ਚੀਜ਼ਾਂ। ਸਾਡੇ ਨੇੜੇ ਸ਼ਹਿਰ 'ਚ ਹੀ ਇਹ ਚੀਜ਼ਾਂ ਮੈਂ ਨੋਟ ਕੀਤੀਆਂ, ਤਾਂ ਹੀ ਅਸੀਂ ਇਹ ਵੀਡੀਓ ਬਣਾਈ ਆ। ਕਿਉਂ ਵੀਡੀਓ ਬਣਾਈ? ਇੱਕ ਸਿੱਖਿਆ ਦੇਣ ਵਾਸਤੇ ਵੀ ਉਹਨੂੰ ਭਿਖਾਰੀ ਦੀ ਜ਼ਿੰਦਗੀ ਬਦਲ ਕੇ ਉਹਨੂੰ ਵਧੀਆ ਇੱਕ ਜ਼ਿੰਦਗੀ ਦਿੱਤੀ। ਭਲਾ ਉਹ 20,000 ਕਮਾਉਂਦਾ, 25 ਕਮਾਉਂਦਾ, ਇੱਜ਼ਤ ਦੀ ਕਮਾਈ ਆ। 9 ਤੋਂ 5 ਵਧੀਆ ਉਹਦੀ ਕਮਾ ਕੇ ਵਧੀਆ ਰੋਟੀ ਖਾਂਦਾ, ਵਧੀਆ ਨਜ਼ਾਰੇ ਨਾਲ ਰਹਿੰਦੇ ਆ। ਸਾਡੀ ਵੀਡੀਓ ਇੱਕ ਸਿੱਖਿਆ ਲਈ ਹੁੰਦੀ ਹੈ, ਇੱਕ ਐਂਟਰਟੇਨਮੈਂਟ ਲਈ ਹੁੰਦੀ ਆ। ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬਰ। ਮੈਂ ਤੁਹਾਡਾ ਆਪਣਾ ਗੁਰੀ ਸਿੱਧੂ ਮਲੂਕਾ। ਧੰਨਵਾਦ।